ਪਚਵੰਜਾ ਸੌ ਰੁਪਏ ਦੀ ਬੱਤੀ ਇੰਚ ਐਲ ਈ ਡੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala ਪਹੁੰਚੇ ਹੋਏ ਸੀ ਜੀ ਅਮਰ ਇਲੈਕਟ੍ਰੋਨਿਕਸ ਡਾਕਟਰ ਕਸ਼ਮੀਰੀ ਦੇ ਸਾਹਮਣੇ। ਇਹਨਾਂ ਨੇ ਵੀ ਬਹੁਤ ਘੈਂਟ ਘੈਂਟ ਆਫਰ ਲਾਈ ਹੈ। ਆਜੋ, ਇਹਨਾਂ ਕੋਲੇ ਕੀ ਆਫਰਾਂ ਨੇ, ਕਿਸ ਤੇ ਕਿੰਨੀ ਲੈਸ ਹੈ, ਆਜੋ ਫਿਰ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਦੀਵਾਲੀ ਦੇ ਸ਼ੁਭ ਮੌਕੇ ਤੇ ਤੁਹਾਡੇ ਲਈ ਬਹੁਤ ਹੀ ਵਧੀਆ ਆਫਰ ਆ ਰਹੇ ਨੇ, ਜਿਵੇਂ ਕਿ ਸਾਡੇ ਕੋਲ ਬੱਤੀ ਇੰਚ ਤੋਂ ਲੈ ਕੇ, ਠੀਕ ਹੈ ਜੀ, ਜਿਵੇਂ ਪੰਜਾਹ, ਪਚਵੰਜਾ, ਪੈਂਹਠ, ਪਚੱਤਰ, ਪਚਾਸੀ ਦੇ ਪੈਨਲ ਵੀ ਸਾਰੇ ਮਿਲ ਜਾਣਗੇ ਸਾਡੇ ਕੋਲ ਅਵੇਲੇਬਲ ਹੋ ਜਾਣਗੇ।
ਜਿਵੇਂ ਬੱਤੀ ਇੰਚ ਦੀ ਐਲਈਡੀ ਕਹਿ ਰਹੇ ਨੇ ਤੁਸੀਂ, ਪਚਵੰਜਾ ਸੌ ਦੀ ਦੇ ਰਹੇ ਹੋ?
ਹਾਂਜੀ ਹਾਂਜੀ, ਪਚਵੰਜਾ ਸੌ ਰੁਪਏ ਦਾ ਆਫਰ ਚੱਲ ਰਿਹਾ, ਪਚਵੰਜਾ ਸੌ ਰੁਪਏ ਦੀ ਬੱਤੀ ਇੰਚ ਐਲ ਈ ਡੀ। ਤੇ ਐ ਸਮਝ ਲਓ ਵੀ ਤੁਸੀਂ ਜਿਹੜੀ ਤਰਤਾਲੀ ਇੰਚ ਐਲ ਈ ਡੀ ਲੈਂਦੇ ਹੋ, ਉਹ ਤੁਹਾਨੂੰ ਦਸ ਹਜ਼ਾਰ ਰੁਪਏ ਦੀ ਸਟਾਰਟਿੰਗ ਮਿਲ ਜੂਗੀ। ਸਾਰੇ ਬ੍ਰਾਂਡਡ ਐਲ ਈ ਡੀ ਮਿਲਣਗੇ ਤੁਹਾਨੂੰ, ਠੀਕ ਹੈ।
ਠੀਕ ਹੈ।
ਉਸ ਤੋਂ ਬਾਅਦ ਸਾਡੇ ਕੋਲੇ ਹੋਮ ਥੀਏਟਰ ਦੀ ਬਹੁਤ ਵੱਡੀ ਰੇਂਜ ਹੈ, ਠੀਕ ਹੈ ਜੀ। ਸਾਰੇ ਆਪਣੇ ਹੋਮ ਥੀਏਟਰ ਸਾਰੇ ਬਹੁਤ ਵਧੀਆ ਲੱਗੇ ਹੋਏ ਨੇ, ਜਿਵੇਂ ਸਾਰੀ ਰੇਂਜ ਮਿਲ ਜੇਗੀ ਆਪਣੇ ਕੋਲ, ਵੱਡੇ ਤੋਂ ਵੱਡਾ ਵੱਡਾ। ਹੋਰ ਵਾਸ਼ਿੰਗ ਮਸ਼ੀਨ ਤੇ ਤੁਹਾਨੂੰ ਗਿਆਰਾਂ ਸੌ ਗਿਆਰਾਂ ਦੀ ਈ ਐਮ I ਵੀ ਮਿਲ ਜੇਗੀ, ਨੌ ਸੌ ਰੁਪਏ ਦੀ ਈ ਐਮ I ਵੀ ਮਿਲ ਜੇਗੀ। ਜਿਵੇਂ ਸੱਤ ਕਿਲੋ ਤੋਂ ਅੱਠ ਕਿਲੋ ਦੀ ਮਸ਼ੀਨ ਆਪਣੇ ਕੋਲੇ ਅੱਠ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ, ਠੀਕ ਹੈ।
ਓਕੇ।
ਜਿਵੇਂ ਮਰਜ਼ੀ ਤੁਸੀਂ ਲੈ ਸਕਦੇ ਹੋ ਕੋਈ ਵੀ ਕੰਪਨੀ ਦੀ। ਬਾਰਾਂ ਕਿਲੋ, ਚੌਦਾਂ ਕਿਲੋ ਤੱਕ ਵਾਸ਼ਿੰਗ ਮਸ਼ੀਨ ਪਈ ਹੈ ਆਪਣੇ ਕੋਲ, ਸੈਮੀ ਆਟੋਮੈਟਿਕ, ਫੁੱਲੀ ਆਟੋਮੈਟਿਕ ਦੇ ਵਿੱਚ ਸਾਰੀ ਮਿਲ ਜਾਣਗੀਆਂ। ਹੋਰ ਤੁਸੀਂ ਕੋਈ ਬ੍ਰਾਂਡਡ ਐਲ ਈ ਡੀ ਲੈਂਦੇ ਹੋ ਤਾਂ ਉਹਦੇ ਨਾਲ ਵੀ ਤੁਹਾਡੇ ਬਹੁਤ ਵਧੀਆ ਗਿਫਟ ਨੇ, ਜਿਵੇਂ ਤਰਤਾਲੀ ਲੈਂਦੇ ਹੋ, ਪਚਵੰਜਾ ਲੈਂਦੇ ਹੋ ਜਾਂ ਪੈਂਹਠ ਇੰਚ ਐਲ ਈ ਡੀ ਲੈਂਦੇ ਹੋ, ਉਹਦੇ ਨਾਲ ਤੁਹਾਨੂੰ ਬੂਫਰ ਵਗੈਰਾ ਵੀ ਫ੍ਰੀ ਦਿੱਤੇ ਜਾਣਗੇ।
ਅੱਛਾ, ਉਹਨਾਂ ਨਾਲ ਗਿਫਟ ਦੇ ਰਹੇ ਹੋ ਤੁਸੀਂ?
ਹਾਂਜੀ, ਗਿਫਟ ਦੇਵਾਂਗੇ, ਪਲੱਸ ਨਾਲ ਬੂਫਰ ਵਗੈਰਾ ਵੀ ਤੁਹਾਡੇ ਜਿਹੜੇ ਆਫਰ ਚ ਆ ਰਹੇ ਨੇਗੇ, ਉਹ ਵੀ ਤੁਹਾਨੂੰ ਫ੍ਰੀ ਦਿੱਤੇ ਜਾਣਗੇ।
ਅੱਛਾ ਜੀ,
ਬਾਕੀ ਆਪਣੇ ਕੋਲ ਜਿਹੜੀ ਰੇਂਜ ਹੈਗੀ ਬੂਫਰ ਵਗੈਰਾ ਦੀ ਬਹੁਤ ਵੱਡੀ ਹੈ, ਠੀਕ ਹੈ ਜੀ।
ਠੀਕ ਹੈ ਜੀ।
ਜਿਵੇਂ ਅੱਜ ਕੱਲ੍ਹ ਦੇ ਮੁੰਡੇ ਖੁੰਡੇ ਨੇ ਜਿਨ੍ਹਾਂ ਨੂੰ ਮਿਊਜ਼ਿਕ ਸਿਸਟਮ ਪਸੰਦ ਹੈ, ਹਨਾ ਜੀ, ਉਹਨਾਂ ਵਾਸਤੇ ਸਪੈਸ਼ਲ ਆਪਾਂ ਨੇ ਆਫਰ ਲਗਾਏ ਹੋਏ ਨੇ ਮਿਊਜ਼ਿਕ ਸਿਸਟਮ ਵਾਸਤੇ।
ਹਾਂਜੀ ਹਾਂਜੀ। ਓਕੇ।
ਜਿਵੇਂ ਤੁਸੀਂ ਪਚਵੰਜਾ ਇੰਚ ਕਿਸੇ ਵੀ ਬ੍ਰਾਂਡ ਦੀ ਐਲ ਈ ਡੀ ਲੈਂਦੇ ਹੋ ਜਾਂ ਪੈਂਹਠ ਇੰਚ ਲੈਂਦੇ ਹੋ, ਉਹਦੇ ਨਾਲ ਆਪਾਂ ਬ੍ਰਾਂਡਡ ਜਿਵੇਂ ਇੰਟੈਕਸ ਹੋ ਗਿਆ, ਪੈਨਾਸੋਨਿਕ ਹੋ ਗਿਆ, ਸੋਨੀ ਦੇ ਬੂਫਰ ਵੀ ਆਪਾਂ ਫ੍ਰੀ ਦੇਵਾਂਗੇ।
ਹਾਂਜੀ, ਉਹਨਾਂ ਨਾਲ ਤੁਸੀਂ ਗਿਫਟ ਦੇ ਰਹੇ ਹੋ।
ਹਾਂਜੀ ਹਾਂਜੀ। ਹੋਰ ਗਿਫਟਸ ਆ ਗਏ, ਜਿਵੇਂ ਜੀ ਤੁਸੀਂ ਫੁੱਲੀ ਆਟੋਮੈਟਿਕ, ਜਿਵੇਂ ਤੁਸੀਂ ਫੁੱਲੀ ਆਟੋਮੈਟਿਕ ਮਸ਼ੀਨ ਲੈਂਦੇ ਹੋ, ਇਹਦੇ ਵਿੱਚ ਵੀ ਤੁਹਾਡੀ ਜ਼ੀਰੋ ਡਾਊਨ ਪੇਮੈਂਟ ਤੇ ਨਾਲ ਤੁਹਾਡੀ ਨੌ ਸੌ ਤੇ ਜਾਂ ਹਜ਼ਾਰ ਰੁਪਏ ਦੀ ਈ ਐਮ I ਤੇ ਦੇ ਦਾਂਗੇ ਆਪਾਂ ਤੁਹਾਨੂੰ ਕੋਈ ਵੀ।
ਅੱਛਾ ਜੀ। ਅੱਛਾ, ਈ ਐਮ I ਤੁਸੀਂ ਇੰਨੀ ਕੁ ਕਰ ਲਓਗੇ, ਨੌ ਸੌ ਹਜ਼ਾਰ ਰੁਪਏ?
ਹਾਂਜੀ, ਨੌ ਸੌ ਹਜ਼ਾਰ ਰੁਪਏ ਵੀ ਹੋ ਜਾਂਦੀ ਹੈ ਜੀ ਈ ਐਮ I। ਉਸ ਤੋਂ ਬਾਅਦ ਤੁਸੀਂ ਫਰੰਟ ਲੋਡ ਮਸ਼ੀਨ ਦੇਖ ਰਹੇ ਹੋ, ਜਿਵੇਂ ਕੈਸ਼ਬੈਕ ਚੱਲ ਰਿਹਾ ਆਪਣਾ, ਇਹਨਾਂ ਤੇ ਹਜ਼ਾਰ ਰੁਪਏ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਤੱਕ ਦਾ ਕੈਸ਼ਬੈਕ ਮਿਲ ਜੂਗਾ ਆਪਾਂ ਨੂੰ।
ਠੀਕ ਹੈ। ਅੱਛਾ, ਉਹ ਜਿਵੇਂ ਇਹ ਮਸ਼ੀਨਾਂ ਨੇ ਫਰੰਟ ਲੋਡ,
ਹਾਂਜੀ, ਇਹ ਜਿਵੇਂ ਤੁਹਾਡੀ ਦੀਵਾਲੀ ਕਰਕੇ ਪੰਜ ਸਾਲ ਦੀ ਫੁੱਲ ਗਾਰੰਟੀ ਦੇ ਵਿੱਚ ਤੁਹਾਨੂੰ ਮਸ਼ੀਨ ਮਿਲ ਜੂਗੀ। ਦਸ ਸਾਲ ਇਹਦੀ ਮੋਟਰ ਦੀ ਗਾਰੰਟੀ ਹੋਊਗੀ,
ਦਸ ਸਾਲ ਮੋਟਰ ਦੇ ਗਾਰੰਟੀ।
ਮੋਟਰ ਦੀ ਗਾਰੰਟੀ, ਪੰਜ ਸਾਲ ਕੰਪਲੀਟ ਵਾਰੰਟੀ, ਨਾਲ ਕੈਸ਼ਬੈਕ ਵੀ ਹੋਊਗਾ।
ਤੇ ਲਓ ਜੀ ਦੋਸਤੋ, ਫਿਰ ਹਨਾ ਤੁਹਾਨੂੰ ਮਿਲਣ ਜਾ ਰਿਹਾ ਉਰੇ ਬਹੁਤ ਸੋਹਣੇ ਸੋਹਣੇ ਗਿਫਟ। ਤੇ ਆਹ ਕੀ ਗਿਫਟ ਇਹ ਚ ਇਹ ਇਹਨਾਂ ਨਾਲ ਹੀ ਨੇ?
ਗਿਫਟ ਵਗੈਰਾ ਪੈਕਿੰਗ ਹੁੰਦੀ ਹੈ ਜੀ, ਨਾਲ ਗਿਫਟ ਵੀ ਮਿਲੇਗਾ, ਕੈਸ਼ਬੈਕ ਵੀ ਮਿਲੇਗਾ, ਠੀਕ ਹੈ ਜੀ, ਪਲੱਸ ਪੰਜ ਸਾਲ ਦੀ ਵਾਰੰਟੀ ਵੀ ਮਿਲੂਗੀ।
ਠੀਕ ਹੈ। ਓਕੇ। ਤੇ ਲਓ ਜੀ ਦੋਸਤੋ, ਫਿਰ ਵੀਡੀਓ ਕਰ ਦਿਓ ਸ਼ੇਅਰ। ਹੋਰ ਇਹਨਾਂ ਕੋਲੇ ਬਹੁਤ।
ਬਾਕੀ ਗਲੈਨ ਦੀਆਂ ਚਿਮਨੀਆਂ ਹੋ ਗਈਆਂ ਜੀ ਆਪਣੇ ਕੋਲ, ਠੀਕ ਹੈ ਜੀ।
ਅੱਛਾ ਜੀ।
ਮਾਈਕ੍ਰੋਵੇਵ, ਅੰਦਰ ਮਾਈਕ੍ਰੋਵੇਵ ਵੀ ਮਿਲ ਜਾਣਗੇ। ਜਿਵੇਂ ਆਪਣੇ ਕੋਲੇ ਨਾਨ ਬ੍ਰਾਂਡਡ ਹੁੰਦੇ ਨੇ ਨਾ, ਜਿਵੇਂ ਆਪਣੇ ਆਰ ਓ ਵਗੈਰਾ ਹੁੰਦੇ ਨੇ, ਆਪਣੇ ਕੋਲੇ ਸਾਰੇ ਬ੍ਰਾਂਡ ਦੇ ਆਰ ਓ ਮਿਲਣਗੇ ਤੁਹਾਨੂੰ, ਐਕੁਆਗਾਰਡ, ਕੈਂਟ ਦੇ, ਕਲਸੀ ਦੇ, ਤੇ ਸਾਰੇ ਬ੍ਰਾਂਡਡ ਆਰ ਓ ਮਿਲ ਜਾਣਗੇ ਤੁਹਾਨੂੰ ਜੀ।
ਹਾਂਜੀ ਹਾਂਜੀ। ਓਕੇ।
ਬਹੁਤ ਹੀ ਕਿਫਾਇਤੀ ਰੇਟ ਦੇ, ਕਿਸ਼ਤਾਂ ਵੀ ਹੋ ਜਾਣਗੀਆਂ ਇਹਨਾਂ ਦੀਆਂ।
ਇਹਨਾਂ ਦੇ ਵੀ ਕਿਸ਼ਤਾਂ ਹੋ ਜਾਣਗੀਆਂ?
ਕਿਸ਼ਤਾਂ ਕਰਾ ਦਾਂਗੇ, ਹਾਂਜੀ, ਇਸ ਤੇ ਵੀ ਕਿਸ਼ਤ ਕਰਾ ਦਾਂਗੇ।
ਨੌ ਸੌ ਹਜ਼ਾਰ ਰੁਪਏ ਦੀਆਂ ਮਿਲ।
ਇਹ ਕਿੰਨੇ ਤੋਂ ਸ਼ੁਰੂ ਨੇ ਸਮਝ ਲਓ ਬ੍ਰਾਂਡ ਦੇ ਇਹ ਸ਼ੁਰੂ ਕਿੰਨੇ ਤੋਂ?
ਜੇ ਤੁਸੀਂ ਬ੍ਰਾਂਡ ਦੀ ਗੱਲ ਕਰਦੇ ਹੋ ਤਾਂ ਛੇ ਸੱਤ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦਾ ਬ੍ਰਾਂਡਿੰਗ ਦੇ ਵਿੱਚ।
ਛੇ ਸੱਤ ਹਜ਼ਾਰ ਤਾਂ ਨਾਰਮਲ ਹੀ ਮਿਲਦਾ ਹੈ। ਇਹ ਬ੍ਰਾਂਡ ਦੇ ਦੋਗੇ ਤੁਸੀਂ?
ਬ੍ਰਾਂਡ ਦੇ ਵਿੱਚ ਕਲਸੀ ਬ੍ਰਾਂਡ ਦੇ ਮਿਲ ਜਾਣਗੇ, ਐਕੁਆਗਾਰਡ ਦਾ ਜਿਵੇਂ ਆਪਾਂ ਨੂੰ ਦਸ ਹਜ਼ਾਰ ਰੁਪਏ ਰੇਂਜ 'ਚ ਤੇ ਆਪਾਂ ਨੂੰ ਤੇਰਾਂ ਚੌਦਾਂ ਹਜ਼ਾਰ ਰੁਪਏ ਕੈਂਟ ਦਾ ਸਟਾਰਟ ਹੋ ਜਾਂਦਾ ਜੀ ਆਪਣੇ ਕੋਲ।
ਠੀਕ ਹੈ।
ਆਰਓ
ਤੇ ਲਓ ਜੀ ਦੋਸਤੋ, ਫਿਰ ਵੀਡੀਓ ਕਰ ਦਿਓ ਸ਼ੇਅਰ, ਹਨਾ? ਤੇ ਬਾਕੀ ਵੀਰੇ ਇੱਕ ਵਾਰ ਐਡਰੈਸ ਵੀ ਬੋਲ ਦਿਓ ਆਪਣਾ ਕਿੱਥੇ ਇਹ।
ਆਪਣਾ ਐਡਰੈਸ ਹੈ ਜੀ ਨਵਾਂ ਬਾਜ਼ਾਰ, ਆਪੋਜ਼ਿਟ ਕਸ਼ਮੀਰੀ ਹਸਪੀਟਲ, ਸੁਨਾਮ।
ਬਹੁਤ ਹੀ ਸੋਹਣਾ ਇਹ ਪੈਕੇਜ ਲੈ ਕੇ ਆਏ ਨੇ ਭੈਣਾਂ ਲਈ, ਕਿਉਂਕਿ ਵਿਆਹ ਸ਼ਾਦੀਆਂ ਦਾ ਟਾਈਮ ਹੈ। ਤਾਂ ਦੋਸਤੋ, ਇਹ ਲੈ ਕੇ ਆਏ ਨੇ ਇਕਵੰਜਾ ਹਜ਼ਾਰ ਤੇ ਇਕੱਤੀ ਹਜ਼ਾਰ ਦਾ ਪੈਕਸ, ਜਿਹਦੇ ਵਿੱਚ ਪੰਜ ਪ੍ਰੋਡਕਟ ਮਿਲਣਗੇ, ਜਿਹਦੇ ਵਿੱਚ ਹੈਗੇ ਜੀ ਮਸ਼ੀਨ, ਕੂਲਰ, ਫਰਿੱਜ, ਪ੍ਰੈਸ ਤੇ ਐਲ ਈ ਡੀ। ਤੇ ਦੋਸਤੋ, ਜਿਹੜਾ ਇਕੱਤੀ ਹਜ਼ਾਰ ਦਾ ਇਹਨਾਂ ਦਾ ਪੈਕੇਜ ਹੈ ਉਹਦੇ ਵਿੱਚ ਕੂਲਰ ਹੋਵੇਗਾ, ਤਾਂ ਜਿਹੜਾ ਇਕਵੰਜਾ ਹਜ਼ਾਰ ਦਾ ਹੈ ਉਹਦੇ ਵਿੱਚ ਹੋਵੇਗਾ ਏਸੀ। ਤਾਂ ਦੋਸਤੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਦੂਜੇ ਨੰਬਰ ਦੀ ਗੱਲ ਇਹ ਹੈ ਜੀ, ਜਿਹੜਾ ਵੀ ਇਹ ਸਾਰਾ ਸਮਾਨ ਹੈ ਇਹ ਵਧੀਆ ਬ੍ਰਾਂਡ ਦਾ, ਕੋਈ ਐਸਾ ਵੈਸਾ ਸਮਾਨ ਨਹੀਂ ਹੈਗਾ, ਉਹਦੇ ਨਾਲ ਇਹਨਾਂ ਦੀ ਫੁੱਲ ਵਾਰੰਟੀ ਵਗੈਰਾ ਹੋਵੇਗੀ। ਤੇ ਇਹਦੇ ਨਾਲ ਨਾਲ ਤੁਹਾਨੂੰ ਹੋਰ ਵੀ ਪੰਜ ਗਿਫਟ ਇਹਨਾਂ ਵੱਲੋਂ ਐਕਸਟਰਾ ਦਿੱਤੇ ਜਾਣਗੇ। ਤੇ ਇਹ ਆਫਰ ਦਾ ਫਾਇਦਾ ਉਠਾਉਣ ਲਈ ਪਹੁੰਚੋ ਅਮਰ ਇਲੈਕਟ੍ਰੋਨਿਕਸ ਸੁਨਾਮ, ਨੰਬਰ ਨੀਚੇ ਚੱਲ ਰਿਹਾ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you, ਧੰਨਵਾਦ।